ਲਓ ਜੀ, ਖੁਸ਼ਖਬਰੀ ਆ, ਸਰਪੰਚੀ ਦੀਆਂ ਵੋਟਾਂ ਦਾ ਐਲਾਨ ਹੋ ਚੁੱਕਿਆ। ਕਿੰਨੀ ਤਰੀਕ ਨੂੰ ਮੈਂ ਤੁਹਾਨੂੰ ਪਤਾ ਲੱਗੇਗਾ ਨਾ, ਮੈਂ ਤੁਹਾਨੂੰ ਪੂਰੀ ਗੱਲ ਕਿੰਨੇ ਆਪਣੇ ਪੰਜਾਬ ਦੇ ਵਿੱਚ ਪੰਚਾਇਤਾਂ ਦੀ ਵੋਟਾਂ ਪੈਣੀਆਂ, ਇਸ ਵਾਰ ਕਿਆ ਨਵਾਂ ਹੋਣਾ, ਕਦ ਤੱਕ ਨਾਮਜ਼ਦਗੀਆਂ ਭਰੀਆਂ ਜਾਣੀਆਂ, ਇਸ ਵੀਡੀਓ ਤੁਹਾਨੂੰ ਦੱਸੂਗਾ। ਆਪਣੀ ਸਰਪੰਚ ਵਾਲੀ ਸੀਰੀਜ਼ ਦੇ ਵਿੱਚ ਖੁਸ਼ਖਬਰੀ, ਖੁਸ਼ਖਬਰੀ। ਪਹਿਲਾਂ ਮੈਂ ਐਂ ਸੁਣ ਰਿਹਾ ਕਹਿੰਦੇ 20 ਅਕਤੂਬਰ ਨੂੰ ਵੋਟਾਂ ਪੈਣੀਆਂ, ਪਰ 20 ਤਰੀਕ ਨੂੰ ਮੇਰਾ ਇੱਕ ਤਿਉਹਾਰ ਆ 20 ਤਰੀਕ ਨੂੰ ਮੇਰੇ ਖਿਆਲ ਦੇ ਵਿੱਚ। ਦੱਸਿਓ ਕਿਹੜਾ ਤਿਉਹਾਰ ਆ 20 ਤਰੀਕ ਨੂੰ, ਕਮੈਂਟਾਂ ਦੇ ਵਿੱਚ ਪਤਾ ਲੱਗੇ ਤੁਹਾਨੂੰ ਪਤਾ ਕਿ ਹੁਣ ਹਰੇਕ ਚੀਜ਼ ਦੀ ਥੋੜ੍ਹੀ ਬਹੁਤੀ ਗੌਰ ਰੱਖਣੀ ਪੈਣੀ ਚੀਜ਼ ਦੀ। ਤੇ ਹੁਣ ਤੁਹਾਨੂੰ ਮੈਂ ਦੱਸਦਾ ਵੀ ਸਾਰੀ ਇਕੱਲੀ ਇਕੱਲੀ ਡਿਟੇਲ, ਠੀਕ ਆ ਬਈ। ਆਹ ਦਿਖਾਈ ਮਾੜਾ ਜਿਹਾ ਫੋਨ ਦੇਈ ਮਾੜਾ ਆਪਣੇ ਵਾਲਾ। ਹਾਂ ਹਾਂ, ਲਓ ਜੀ, ਪੰਜਾਬ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਹੋ ਗਿਆ ਜੀ। 4 ਅਕਤੂਬਰ ਤੱਕ ਭਰੀਆਂ ਜਾਣਗੀਆਂ ਨਾਮਜ਼ਦਗੀਆਂ, ਵੀ ਪੇਪਰ ਭਰੇ ਜਾਣਗੇ, ਜਿਹਨੇ ਜਿਹਨੇ ਸਰਪੰਚ ਖੜਨਾ ਜਾਂ ਪੰਚ ਖੜਨਾ, ਉਹ ਸਾਰੇ ਪੇਪਰ ਭਰੇ ਜਾਣਗੇ। 13 ਅਕਤੂਬਰ ਨੂੰ ਪੈਣਗੀਆਂ ਵੋਟਾਂ, ਠੀਕ ਹੈ ਜੀ। ਕੁੱਲ ਆਪਣੇ ਪੰਚਾਇਤਾਂ ਜਿਹੜੀਆਂ ਹੈਗੀਆਂ 13,337, ਜਿਹੜੇ ਪੂਰੇ ਪੰਜਾਬ ਦੀਆਂ ਪੰਚਾਇਤਾਂ, ਪਿੰਡ ਆ ਵੀ ਇੰਨੇ ਪੰਚਾਇਤਾਂ, ਠੀਕ ਹੈ ਜੀ। ਇਸ ਵਾਰ ਵੋਟਾਂ ਦੇ ਵਿੱਚ ਇੱਕ ਨਵੀਂ ਚੀਜ਼ ਆਊਗੀ, ਨਾਟੋ ਦੀ, ਨਾਟੋ ਵਾਲਾ ਬਟਨ ਜਿਹੜਾ ਹੁੰਦਾ ਵੀ ਮੈਨੂੰ ਕੋਈ ਧਿਰ ਪਸੰਦ ਨਹੀਂ ਹੈਗੀ, ਮੈਨੂੰ ਨਾ ਜਿਹੜੇ ਹੁਣ ਪਿੰਡ 'ਚ 6 ਸਰਪੰਚ ਖੜ੍ਹੇ ਆ ਤਾਂ 6 ਦੀ ਲਾਈਨ ਲੱਗੀ ਹੋਊ, ਇੱਕ ਹੋਰ ਨਾਟੋ ਵਾਲਾ ਬਟਨ ਆਊਗਾ ਥੱਲੇ, ਜਿਹਦੇ ਵਿੱਚ ਵੀ ਅਸੀਂ ਕਿਸੇ ਨੂੰ ਨਹੀਂ ਵੋਟ ਪਾਉਣੀ ਹੈਗੀ। ਇਸ ਵਾਰ ਇੱਕ ਇਹ ਬਟਨ ਆਊਗਾ ਵਿੱਚ ਬਾਈ।
ਅੱਛਾ ਜੀ।
ਹਾਂ, ਇਸ ਵਾਰ ਇਹ ਵਿੱਚ ਆ ਜਿਹੜਾ ਲਿਖੀ ਹੋਈ ਸਾਰੀ ਮੈਂ ਤੁਹਾਨੂੰ ਪੜ੍ਹ ਕੇ ਸੁਣਾਈ ਆ ਖਬਰ ਆ, ਠੀਕ ਹੈ, ਜਿਹੜੀ ਮੇਰੇ ਕੋਲ ਆਈ ਆ, ਭੇਜੀ ਮੇਰੇ ਕੋਲ। ਤੇ ਆਹ ਦੇਖੋ ਲਿਖਿਆ ਸਾਰਾ ਕੁਝ, ਇਹ ਮੈਂ ਆਪਣੇ ਕੋਲ ਤਾਂ ਨਹੀਂ ਬੋਲਿਆ ਭਾਈ, ਠੀਕ ਹੈ ਜੀ। ਤੇ ਹੁਣ ਪੇਪਰ ਭਰ ਕੇ ਆਈਏ ਫਿਰ ਕਿਸੇ ਦਿਨ।
ਅੱਛਾ, ਜਦੋਂ ਤੁਸੀਂ ਪੇਪਰ ਕਾਹ ਤਰੀਕ ਨੂੰ ਭਰਨੇ ਆ?
3 ਤਰੀਕ ਤੋਂ, 3 ਅਕਤੂਬਰ ਤੋਂ ਪਹਿਲਾਂ ਪਹਿਲਾਂ ਭਰ ਕੇ ਆਉਣੇ ਆ।
ਅਕਤੂਬਰ ਆ ਮਹੀਨੇ ਕਿਹੜਾ ਜੀ?
ਇਹ ਸਤੰਬਰ ਚੱਲਦਾ।
ਦਸੰਬਰ, ਉਹਦੇ ਬਾਅਦ
ਸਤੰਬਰ, ਸਤੰਬਰ।
सितंबर चल रहा है।
ਉਹ ਤੋਂ ਬਾਅਦ 10ਵਾਂ ਮਹੀਨਾ ਆਉਣਾ ਆ, 9ਵਾਂ ਚੱਲਦਾ ਇਹ 10ਵੇਂ ਮਹੀਨੇ ਦੇ ਵਿੱਚ, 10ਵੇਂ ਮਹੀਨੇ ਦੀ 15 ਤਰੀਕ ਨੂੰ ਨਾ, 13 ਨੂੰ, 15 ਨੂੰ, ਦੇਖੀ ਯਾਰ ਮੈਂ ਭੁੱਲ ਗਿਆ ਫਿਰ।
10ਵਾਂ ਮਹੀਨਾ।
ਤੇ 15 ਨੂੰ ਪੈਣੀਆਂ ਵੋਟਾਂ। ਕੱਢੀ ਫੋਟੋ।
निकालो, कहाँ से निकलता है?
ਓ ਯਾਰ ਭੁੱਲ ਗਿਆ ਮੈਂ ਯਾਰ ਫੇਰ ਦੁਬਾਰੇ। ਤੇਰਾ ਕੈਮਰਾ ਕਿੱਥੇ ਵਾ? ਆ ਪਿਆ।
मैं उतना छेड़ता नहीं है।
ਨਹੀਂ, ਉਹ ਠੀਕ, ਇਹ ਸਾਨੂੰ ਵੀ ਨਹੀਂ ਆਉਂਦਾ।
15 ਅਕਤੂਬਰ ਨੂੰ ਆ ਦੇਖੋ, ਜਿਹੜਾ ਮੈਂ ਪਹਿਲਾਂ ਦੱਸਿਆ, ਮੈਂ ਵੀ ਭੁੱਲ ਜਾਂਦਾ ਯਾਰ, ਮੇਰਾ ਵੀ ਇੰਨਾ ਦਿਮਾਗ ਨਹੀਂ ਕੰਮ ਕਰਦਾ ਹੈਗਾ। ਇਹ ਚੀਜ਼ਾਂ ਹੁਣ ਸਾਡੀਆਂ ਦਿਮਾਗ 'ਚ ਬਿਠਾਉਣੀਆਂ ਪੈਣੀਆਂ। ਪਹਿਲੇ ਦਬਾਅ ਬਹੁਤ ਹੈ। ਇੱਕ ਸਰਪੰਚ ਸੀਰੀਜ਼ ਚੱਲ ਰਹੀ ਹੈ, ਇੱਕ ਆਪਣਾ ਜਿਹੜੀ ਕੋਠੀ ਬਣੀ ਉਹਦੀ ਸੀਰੀਜ਼ ਚੱਲ ਰਹੀ ਹੈ, ਇੱਕ ਸ਼ਾਮ ਨੂੰ ਲਾਈਵ ਵਾਲੀ ਸੀਰੀਜ਼ ਚੱਲ ਰਹੀ ਹੈ। ਹੁਣ ਇੰਨੀਆਂ ਚੀਜ਼ਾਂ, ਕੰਮ ਧੰਦੇ ਚੀਜ਼ਾਂ ਨਾਲ ਚਲਾਉਣੀਆਂ, ਇੱਕ ਦਿਨ ਦੇ ਵਿੱਚ ਤਿੰਨ ਵੀਡੀਓ ਪਾਉਣੀਆਂ, ਛੋਟੀ ਜਿਹੀ ਗੱਲਬਾਤ ਨਹੀਂ ਹੁੰਦੀ ਹੈਗੀ।
ਦੇਖੋ, ਘਰ ਦੇ ਬਹੁਤ ਧੰਦੇ ਆ, ਘਰ ਦੇ ਬਹੁਤ ਧੰਦੇ ਆ।
ਤੇ ਅੱਜ ਤਾਂ ਰੱਬ ਨੇ ਵੀ ਲਾਈਵ ਨਾਲੇ, ਹਾਂ, ਲਾਈਵ ਵੀਡੀਓ ਤੁਹਾਡਾ ਸਵਾਗਤ ਹੈ ਜੀ। ਪੂਰਾ ਬੱਦਲ ਹੋਇਆ ਪਿਆ ਚਾਰੇ ਪਾਸੇ। ਸਾਡੇ ਵੱਲ ਇੱਧਰ ਮੀਂਹ ਘੱਟ ਹੈ ਤੇ ਅਸੀਂ ਖਰੜ ਵੱਲ ਤੇ ਆ ਰਹੇ ਤੇ ਉੱਧਰ ਉਹ ਸਾਈਡ ਮੀਂਹ ਬਹੁਤ ਪਿਆ ਬਾਈ।
ਅੱਛਾ ਜੀ।
ਉੱਧਰ ਨੂੰ ਫੁੱਲ ਮੀਂਹ ਹੈ। ਹੁਣ ਮਿਸਤਰੀਆਂ ਦਾ ਫੋਨ ਆਇਆ ਤਾਂ ਇੱਧਰ ਸੇਖੂਪੁਰ ਬਹੁਤ ਪੈ ਰਿਹਾ, ਇੱਥੇ 2 ਕਿਲੋਮੀਟਰ ਪਿੰਡ ਆ ਉਹ, ਉੱਥੇ ਬਹੁਤ ਪੈ ਰਿਹਾ।
ਹਾਂ, ਅੱਛਾ ਜੀ।
ਐਨੇ ਆਪਣੀ ਧਰਤੀ ਪਰ ਹਲੇ ਘੱਟ ਹੈ।
ਉਰੇ ਘੱਟ ਆ ਜੀ।
ਹਾਂ, ਵੀ ਸਾਡੇ ਇੱਧਰ ਘੱਟ ਹੈ। ਉਹ ਬੱਦਲ ਵੈਸੇ ਘੁੰਮ ਰਿਹਾ, ਮੈਨੂੰ ਲੱਗਦਾ ਵੀ ਅੱਜ ਜਿਹੜੇ ਮਿਸਤਰੀ ਘਰਾਂ ਕਿਤੇ ਫਰਲੋ ਨਾ ਮਾਰ ਲੈਣ ਅੱਜ। ਤੇ ਬਾਕੀ ਇੱਧਰ ਬੰਦਾ ਲੱਗਿਆ ਹੋਇਆ ਆਪਣੇ, ਪਪੂਲਰਾਂ ਦੀ ਛੰਗਾਈ ਹੋ ਰਹੀ ਹੈ ਚਾਰੇ ਪਾਸੇ। ਹੁਣ ਤਾਂ ਆ ਗਿਆ ਭਾਈ ਯਕੀਨ, ਆਪਾਂ ਭਾਈ ਪੇਪਰ ਭਰ ਕੇ ਆਉਣੇ ਆ। ਕਈ ਕਹਿ ਦਿੰਦੇ ਆ ਵੀ ਤੂੰ ਸ਼ਾਇਦ ਵੀਡੀਓ ਕਰਕੇ ਕਰ ਦਿੰਦਾ। ਇਹ ਚੈਨਲ ਪਰ ਵੀ ਸਰਪੰਚੀ ਵਾਲੀ ਸੀਰੀਜ਼ ਚੱਲੂਗੀ ਵੀ ਸਰਪੰਚ ਕਿੱਦਾਂ ਖੜਿਆ ਜਾਂਦਾ, ਇਹਦੇ ਵਿੱਚ ਪੂਰੀ ਆਪਾਂ ਤੁਹਾਨੂੰ ਨੌਲੇਜ ਦੇਵਾਂਗੇ ਚੈਨਲ ਪਰ। ਵੈਸੇ ਮਾਹਲ ਬਲੌਗ ਪਰ ਵੀ ਦੇਵਾਂਗੇ, ਉਹਦੇ ਪਰ ਹੋਰ ਉਹਦੇ ਵਿੱਚ ਜ਼ਿਆਦਾ ਬਰੀਕੀ 'ਚ ਹੋਊਗੀ। ਇਹਦੇ ਪਰ ਲਾਈਵ ਵਿੱਚ ਥੋੜ੍ਹੀ ਚੀਜ਼ਾਂ ਰਹਿ ਜਾਂਦੀਆਂ, ਉਹਦੇ ਕੱਟ ਵੱਢ ਵੀ ਕਿਆ ਕੁਛ ਆ, ਕਿਆ ਕੁਛ ਭਰਿਆ ਜੋ ਦਿਨ ਦੀ ਜੇ ਉਹਦੇ ਪਰ ਇਹਦੇ ਪਰ ਵੀ ਦੱਸਦਾ ਰਹੂੰਗਾ, ਪਰ ਉਹਦੇ ਪਰ ਥੋੜ੍ਹੀ ਡਿਟੇਲ 'ਚ ਜ਼ਿਆਦਾ ਹੋਊਗੀ। ਇਹਦੇ ਪਰ ਥੋੜ੍ਹੀ ਜਿੱਦਾਂ ਹੁਣ ਆਪਣੀ ਆਪਾਂ ਨੇ ਆਪਣਾ ਲਾਈਵ ਵਿੱਚ ਮੌਸਮ ਦਾ ਹਾਲ ਵੀ ਦੱਸਣਾ, ਆਪਣੀ ਮੋਟਰ ਵੀ ਦਿਖਾਉਣੀ ਹੈ, ਸਾਰਾ ਕੁਝ ਕਰਨਾ, ਠੀਕ ਹੈ ਜੀ। ਤੇ ਕਿੱਥੇ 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 ਤੱਕ ਆਪਣਾ ਕੰਮ ਪਹੁੰਚਿਆ, ਕਿਆ ਕੁਛ ਹੈਗਾ। ਬੂਟੇ ਕਿੰਨੇ ਦਾ ਕਿਤਨਾ ਹੈ? ਗਿਣਤੀ ਮਾਰੀ ਤੀ?
गिनती नहीं मारे हैं।
ਹਾਂ।
गिनती नहीं मारे हैं, बच गया 7 लाइन।
ਹਾਂ।
7 लाइन में भी जो है आधा लाइन छनाई किया जब से आए हैं।
ਹਾਂ ਹਾਂ।
बाबू अभी से जब लगे हैं तो लगे रहेंगे, शाम तक में इसको निमरना है हमको।
ਹਾਂ ਹਾਂ। ਹਾਂ।
इतना इतना हम अथी करते हैं।
ਬਸ ਹਾਂ ਹਾਂ।
ਇਹ ਸਾਰਾ ਐਂ ਕਹਿੰਦੇ ਆ ਵੀ ਜਦੋਂ ਆਪਾਂ ਨਾ ਇਹ ਛਿੜੀਆਂ ਇਕੱਠੀਆਂ ਕਰਾਂਗੇ ਵੀ ਉਦੋਂ ਬੂਟਿਆਂ ਦੀ ਗਿਣਤੀ ਮਾਰ ਲਾਂਗੇ।
ਹਾਂ ਹਾਂ। ਹਾਂ।
ਠੀਕ ਆ ਬਈ ਹੁਣ ਬਈ।
ਬਈ ਬਈ ਹਾਂ ਹਾਂ ਸੇ ਵਾ ਵਾ ਵਾ।
ਲੈ
ਸਿੱਧਾ ਸਾਫ ਬੋਲ।
ਅੱਛਾ, ਤੂੰ ਹੁਣ ਸ਼ਰਾਬੀ ਸਮਝਦਾ।
ਸ਼ਰਾਬੀ ਆ, ਹੋਰ ਤੇਰੀ ਉਤਰੀ ਨਹੀਂ ਹਲੇ।
ਲੈ ਉਹ ਜਾਣ ਦੇ ਯਾਰ, ਇਹ ਤਾਂ ਬਾਈ ਮੇਰੇ ਨਾਲ ਬਹੁਤ ਲੜਦਾ।
ਹਾਂ ਯਾਰ ਦੇਖ। ਨਾ ਨਾ, ਜਿਆਦਾ ਨੇ ਤੇਰੀ ਆਵਾਜ਼ ਨਾ ਤੇਰੀ ਦਾ ਤੇਰੀ ਗੁੱਜਰ ਬਾਈ ਆਵਾਜ਼ ਦੇ ਵਿੱਚ
ਗੱਲ ਸੁਣੋ, ਆਵਾਜ਼ ਤਾਂ ਮੇਰੀ ਕੋਲ ਵਰਗੀ ਆ।
ਨਾ ਨਾ, ਜਦ ਤੂੰ ਹਾਂ ਹਾਂ ਕਰ ਲਾ ਜਾਂਦਾ ਨਾ, ਬਸ ਸਮਝ ਲੈ ਵੀ
ਅੱਛਾ, ਤੂੰ ਮੈਨੂੰ ਪੈਸੇ ਦੇਗਾ ਨਾ ਮੈਂ ਜਿਹੜੇ ਗੁੱਜਰ ਨੇ ਦਾਰੂ ਪੀ ਲਈ।
ਇਹ ਮੈਨੂੰ ਲੱਗਦਾ ਰਾਤ ਬੰਦੇ ਹੋਰ ਆਏ ਹੋਣੇ ਆ, ਇਹ ਪਤਾ ਕੁਛ ਨਾ ਕੁਛ ਹੋਊ।
आज तो निकलना जरूरी है।
ਨਾ, ਨਿਕਾਲ ਦੋ, ਨਿਕਾਲ ਦੋ ਅੱਜ।
निकाल देंगे। कल मैं बेलेसिया के बंदे को मंगा रहे हैं ये छिटियाँ जमाने इकट्ठे करने के लिए।
ਹੂੰ ਹੂੰ। हाँ हाँ।
एक बंदा जब आ जाएगा
यार, इसको रस्सी भी चाहिए आपको ना?
रस्सी नहीं दूंगा तो ही मैं काम कर लूंगा।
कैसे करोगे उसको, बांधोगे कैसे?
कर लेंगे।
ਇਹਨਾਂ ਨੇ ਏਦਾਂ ਨਾ ਥੱਬੇ ਲਾ ਲੈਣੇ, ਥੱਬੇ ਇੱਕਣ ਚੱਕ ਚੱਕ ਕੇ
हाँ हाँ।
मैं कर लेंगे।
ਉੱਤੇ ਲਾ ਲੈਣੇ ਬੜਾ।
आप बता दो कहाँ पे इकट्ठा करना है, क्या करना है, वो हमको बता दो, आपको पड़ी जमा हो जाएगा।
हाँ हाँ हाँ। ਓ ਐਂ ਕਰ, ਉਹ ਸਿਰੇ ਪਰ ਲਵਾ ਦੇ, ਉਹ ਜਿਹੜਾ ਸਾਈਡ 'ਤੇ ਖੁੰਝਾ ਨਹੀਂ ਹੈਗਾ, ਉੱਥੇ ਢੇਰ ਲਵਾ ਦੇ।
ਅੱਛਾ ਜੀ, ਠੀਕ ਹੈ,
ਉਹ ਜਗ੍ਹਾ ਖਾਲੀ ਹੈ, ਉੱਥੇ ਕਿਤੇ ਪੱਧਰੀ 'ਚ ਕਰਵਾ ਕੇ ਲਾ ਦੇ ਐਨ।
ਠੀਕ ਹੈ ਸਰ।
ਠੀਕ ਹੈ, ਉੱਥੇ ਤੇ ਜਿੰਨੀ
कर देंगे, वहीं भी कर देंगे।
ਆਏ ਯਾਰ ਦਲੀਪ, ਉੱਥੇ ਨਾ ਆਹ ਖੁੰਝਾ ਉਹ ਵਿਹਲਾ ਹੀ ਆਪਣਾ।
ये लाइन वाले खुंजे जो है वो।
ਹਾਂ, ਉਹ ਸਾਹਮਣੇ ਉਹ ਵਿਹਲਾ ਹੀ ਆਪਣਾ ਹੀ ਆ ਉਹ।
ਉਹ ਖੁੰਝਾ ਉਸ ਸਾਈਡ ਪਰ ਲੱਗ, ਹਾਂ, ਉਹ ਆਪਣਾ ਹੀ ਹੈ।
ठीक है, ठीक है, ठीक है।
ਥੋੜ੍ਹੀ ਹੋਰ ਆਪਾਂ ਤੇ ਥੋੜ੍ਹੀ ਜਿਹੀ ਗਲਤੀ ਹੋ ਗਈ ਇੱਕ ਹੋਰ, ਉਹ ਪਤਾ ਕਿਆ ਹੋਈ ਹੈ, ਆਪਾਂ ਹੋਰ ਥੋੜ੍ਹੇ ਹੋਰ ਪੱਤੇ ਝੜ ਲੈਣ ਦਿੰਦੇ ਨਾ, ਫੇਰ ਛੰਗਾਉਂਦੇ
ਵੀ ਉੱਥੇ ਲਾ ਦੇ। ਕਿਆ ਜੀ?
ना, इसमें छनाई होगा ना, जब पत्ता झड़ जाता है तो पेड़ सूखने का चांस रहता है।
ਹੁਣ। ਹਾਂ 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 ਹਾਂ।
पत्ता पूरा झड़ जाता है तो पेड़ सूखने लग जाता है।
ਹੂੰ ਹੂੰ।
ये बात को देख लेना।
हाँ हाँ।
अभी मैं बोल रहा हूँ, जब देख लेना।
हाँ हाँ। वैसे मैंने देखा आपकी छंगाई अच्छी कर रहे हो, नज़दीक से काट रहे हो यार, अच्छी है ये चीज़।
अगर भुट्टा जब सही नहीं निकलेगा तो वैसे ऊपर से मैं काट दूंगा तो बोलेगा कि आप जो है भैया आया दूसरे
हाँ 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 ਆਹ ਦੇਖੋ, ਮੈਂ ਦਿਖਾਤਾ ਉਹਨੂੰ, ਇਹਨੇ ਦੇਖ ਕਿੱਦਾਂ ਇਹਨੇ ਐਨ ਐਨ ਲੈ ਕੇ ਐਨ ਨੇੜੇ ਲਾ ਕੇ ਕੱਟੀ ਹੈ ਨਾ। ਆਹ ਦੇਖੋ ਇੱਥੇ,
कैसे छनाई कर दिया, क्या कर दिया।
ਠੀਕ ਹੈ, ਐਨ ਨੇੜੇ ਲਾ ਕੇ ਕੱਟੀ ਇਹਨੇ ਚੀਜ਼ ਇਹ। ਜੇ ਥੋੜੀ ਵੱਡੀ ਗੱਠ ਛੱਡ ਦੇ ਨਾ ਫਿਰ ਥੋੜੀ ਜਿਹੀ, ਜਿੱਦਾਂ ਹੁਣ ਆਹ ਦੇਖੋ ਟਾਹਣੀ ਟੁੱਟੀ ਹੋਈ ਨਾ,
हाँ, इतना गट छोड़ देंगे तो
ਕਿੱਥੇ ਆ ਦੇਖੋ ਗੱਠ ਜੀ ਰਹਿ ਜਾਂਦੀ ਫਿਰ ਇੱਦਾਂ, ਇਹ ਟਾਹਣੀ ਟੁੱਟੀ ਹੋਈ ਹੈ ਇਹ।
ਜਿਹੜਾ ਉਹ ਬੂਟਾ ਨਾ ਤੇ ਉਹ ਛੋਟਾ ਕੱਟਿਆ ਹੋਇਆ, ਉਹ ਜ਼ਿਆਦਾ ਕੱਟਿਆ
ਚਲੋ ਇਹਨੂੰ ਗੱਲਾਂ ਬਾਤਾਂ ਕਰਦੇ ਹੁਣ। ਤੇ
वो उससे कोई टेंशन नहीं, वो पतले डाले वाले है, वो तो सूख के अथी हो गया।
ਲਓ ਭਾਈ, ਵਿੱਚ ਆਪਾਂ ਨੇ ਤੁਹਾਨੂੰ ਜਿਹੜੀ ਗੱਲਬਾਤ ਹੋਈ ਸਾਰੇ ਭਈਆਂ ਦੇ ਨਾਲ, ਉਹ ਵੀ ਗੱਲਬਾਤ ਸੁਣਾਈ ਆਪਾਂ ਨੇ, ਠੀਕ ਹੈ ਜੀ। ਤੇ ਬਾਕੀ ਤੁਹਾਡੇ ਕੋਲ ਵੀ ਕੋਈ ਸਰਪੰਚੀ ਬਾਰੇ ਕੋਈ ਨੌਲੇਜ ਹੋਵੇ, ਆਪਾਂ ਇਹ ਤਾਂ ਸੀਰੀਜ਼ ਪੂਰੀ ਚਲਾਵਾਂਗੇ, ਸਰਪੰਚੀ ਵਾਲੀ ਵੀ ਚੱਲਦੀ ਰਹੂ, ਕੋਠੇ ਵਾਲੀ ਵੀ ਚੱਲਦੀ ਰਹੂਗੀ ਜੀ। ਇੱਕ ਕੰਟੈਂਟ ਕ੍ਰੀਏਟ ਕਰਨਾ ਵੀ ਕਿੱਦਾਂ ਗੱਲਬਾਤ ਕਰਨੀ ਹੈ ਸਾਰਾ ਕੁਝ, ਫਿਰ ਜਿਹੜੇ ਸਾਹਮਣੇ ਦੇਖਣੇ ਵਾਲੇ ਉਹਨੂੰ ਵੀ ਕੁਛ ਪਤਾ ਲੱਗੇ, ਠੀਕ ਹੈ ਜੀ। ਫਿਰ ਇੱਕ ਸਟੋਰੀ ਜਿਹੀ ਬਣ ਜਾਣੀ, ਜਿੱਦਾਂ ਹੁਣ ਸਰਪੰਚ ਦੇ ਪੇਪਰ ਭਰਨੇ ਆ, ਕਿਆ ਕੁਛ ਹੋਇਆ, ਕਿਆ ਕੁਛ ਤਾਂ ਕਿਆ ਕੁਛ ਲਿਖ ਕੇ ਦਿੱਤਾ, ਸ਼ਾਇਦ ਜਿੱਦਾਂ ਹੁਣ ਵੋਟਾਂ ਦੇ ਵਿੱਚ ਤੇਰੇ ਕਿੰਨੀ ਪ੍ਰਾਪਰਟੀ ਆ, ਕਿਆ ਕੁਛ, ਸ਼ਾਇਦ ਇਹ ਚੀਜ਼ਾਂ ਲਿਖੀਆਂ ਜਾਣ। ਹੁਣ ਉੱਥੇ ਆਏ ਜਾਏ ਤਾਂ ਪਤਾ ਲੱਗੂਗਾ ਸਾਰੀ ਚੀਜ਼ਾਂ ਦਾ, ਠੀਕ ਹੈ ਜੀ। ਉਹ ਦੱਸਦਾ ਰਹੂੰਗਾ ਸਾਰੀਆਂ ਆਪਾਂ। ਵੈਸੇ ਜਦੋਂ ਗੁੱਜਰ ਨੇ ਨਾ ਚੀਜ਼ਾਂ ਬੀਜੀਆਂ ਦੀ ਸਾਰੀਆਂ, ਇਹ ਤੁਹਾਨੂੰ ਬੋਲ ਰਿਹਾ ਤਾਂ ਮੈਂ ਗੁੱਜਰ ਹਾਲੇ ਟੂ ਅਰਲੀ ਆ ਵੀ ਤੂੰ ਜਲਦੀ ਰਹਿ, ਵੀ ਹਾਲੇ 10 ਜਾਂ 15 ਦਿਨ ਕੱਢ ਲੈ। ਕਹਿੰਦਾ ਨਾ ਨਾ ਲਾ ਦਿੰਦੇ ਆ। ਫਿਰ ਲਾ ਤੇ ਹੋਇਆ ਸਾਰਾ ਨਿਕਲਿਆ। ਮੈਨੂੰ ਲੱਗਦਾ ਵੀ ਹਾਲੇ ਇੱਕ ਧਨੀਆ ਸ਼ਾਇਦ ਲੇਟ ਨੂੰ, ਬਾਕੀ ਸਾਰੀ ਚੀਜ਼ਾਂ ਨਿਕਲੀਆਂ ਸਾਡੀਆਂ, ਜੋ ਵੀ ਸਾਰੀ ਚੀਜ਼ਾਂ। ਬਾਕੀ ਇੱਕ ਹੋਰ ਪਾਊਡਰ ਜਿਹਾ ਲੈ ਕੇ ਪਾਵਾਂ ਸਿਉਂਖ ਤੇ, ਇੱਕ ਸਿਉਂਖ ਤੇ ਆਉਂਦਾ ਉਹ ਪਾਉਣਾ ਥੋੜ੍ਹਾ ਜਿਹਾ ਪੈ ਜਾਂਦਾ ਪਾਊਡਰ ਜਿਹਾ, ਮੈਨੂੰ ਸਿਉਂਖ ਫਿਰ ਲੱਗਦੀ ਪਈ ਬੂਟੇ ਨਾ ਖਾਣ ਲਿਖਾਈ ਜਾਂਦੀ ਹੈ, ਸੁੰਡੀ ਜਿਹੀ ਹੁੰਦੀ ਇੱਕ ਛੋਟੀ ਧਰਤੀ ਦੇ ਵਿੱਚ, ਉਹ ਲੈ ਕੇ ਪਾਉਂਗਾ ਇੱਕ। ਬਾਕੀ ਗੁੱਜਰ ਮੈਂ ਇੱਧਰ ਵੀ ਕਿਆਰੀਆਂ ਤਿਆਰ ਕਰਤੀਆਂ, ਹੁਣ ਆਹ ਵੀ ਤਿਆਰੀਆਂ ਤਿਆਰ ਆਪਣੀਆਂ, ਇੱਧਰ ਵੀ ਤਿਆਰ ਕਰ ਦੂਗਾ। ਅੱਜ ਕੋਈ ਸਾਡੇ ਘਰ ਆਇਆ ਤਾਂ ਹੈ ਤਾਂ ਪਰਿਵਾਰ ਗਰੀਬ ਜਿਹਾ ਹੀ ਤਾਂ, ਮੈਂ ਕਿਹਾ ਭਾਈ ਜਿਹੜੇ ਤੈਨੂੰ ਦਰਵਾਜ਼ੇ ਸਹੀ ਲੱਗਦੇ ਆਪਣੇ ਚੱਕ ਲਿਆ, ਲਾ ਲਈਆਂ, ਕੋਈ ਗੱਲ ਨਹੀਂ, ਕੋਈ ਨਹੀਂ, ਮੈਨੂੰ ਭਾਈ ਪੈਸਾ ਚਾਹੀਦਾ, ਤੇਰਾ ਕੰਮ ਸਰ ਜਾਵੇ। ਉਹਨਾਂ ਦਾ ਮੈਂ ਇੱਟਾਂ ਵੀ ਯਾਰ ਮੈਂ ਤਾਂ ਫ੍ਰੀ 'ਚ ਚੁਕਾ ਦੇਣੀ ਤੀਆਂ, ਪਰ ਹੁਣ ਮੇਰੇ ਇੱਟਾਂ ਨੂੰ ਬੰਦਾ ਪਹਿਲਾਂ ਹੀ ਐਡਵਾਂਸ ਪੈਸੇ ਫੜਾ ਗਿਆ ਬੰਦਾ, ਕਿਆ ਕਰੇ ਬੰਦਾ, ਠੀਕ ਨਹੀਂ। ਮੈਂ ਚਲੋ ਕਿਸੇ ਦਾ ਭਲਾ ਹੋ ਜਾਵੇ ਯਾਰ, ਹੈ ਗਰੀਬ ਜਿਹੇ ਦੇ ਬੰਦੇ। ਉਹ ਵੈਸੇ ਕਾਫੀ ਵਾਰ ਉਹਨਾਂ ਦੀ ਮੈਂ ਮਦਦ ਕੀਤੀ ਆ, ਇਹ ਨਹੀਂ ਹੈਗਾ ਮਦਦ ਕਾਫੀ ਵਾਰ ਕੀਤੀ ਉਹਨਾਂ ਦੀ ਮੈਂ। ਉਹ ਛੱਤ ਦੇ ਕਹਿੰਦੇ ਅਸੀਂ, ਮੈਂ ਦੇਖਿਆ ਵੀ ਉਹਨਾਂ ਬਣ ਰਿਹਾ ਤਾਂ ਬੰਤ ਬਾਈ ਵੀ ਕਹਿੰਦਾ ਜੇ ਮਦਦ ਕਰਨੀ ਕਹਿੰਦਾ ਇਹਨਾਂ ਬੰਦੇ ਦੀ ਕਰੋ। ਹੁਣ ਮੇਰੇ ਵੀ ਦਿਮਾਗ 'ਚ ਚੀਜ਼ਾਂ ਲੰਘ ਗਈਆਂ ਨੇ, ਮੈਂ ਉਹਨਾਂ ਨੂੰ ਕਹਿਣਾ ਵੀ ਤੁਸੀਂ 3-4 ਹਜ਼ਾਰ ਇੱਟ ਜੇ ਮੈਨੂੰ ਨਿਕਲੀ ਆ ਉਹ ਤੁਸੀਂ ਲੈ ਜਾਂਦੇ ਮੇਰੇ ਕੋਲ ਤੇ। ਹੁਣ ਮੈਨੂੰ ਬਾਅਦ 'ਚ ਮੈਂ ਤੁਸੀਂ ਗੇੜੇ ਲੇਟ ਮਾਰਿਆ, ਮੈਂ ਤਾਂ ਤੁਹਾਨੂੰ ਇੱਦਾਂ ਹੀ ਚੁਕਾ ਦੇਣੀ ਤੀ। ਦੇਖ ਲਓ ਹੁਣ ਕੀ ਕਰੇ ਬੰਦਾ ਭਾਈ।
ਚਲੋ ਭਾਈ, ਸਾਡਾ ਦਸੌਂਧ ਨਿਕਲ ਜਾਂਦਾ, ਠੀਕ ਹੈ ਜੀ, ਕਿਸੇ ਦੇ ਲੇਖੇ ਲੱਗ ਜਾਂਦੀਆਂ ਤੇ ਇਹ ਗੱਲਾਂ ਬਾਤਾਂ ਹੋ ਜਾਂਦੀਆਂ ਜੀ। ਤੇ ਬਾਕੀ ਹੁਣ ਇੱਕ ਅੱਧੇ ਦਿਨ ਦੇਖਦੇ ਟਾਈਮ ਕੱਢ ਕੇ, ਮੈਂ ਤਾਂ ਹਾਲੇ ਥੋੜ੍ਹੀ ਵੇਟ ਕਰ ਰਿਹਾ ਵੀ ਹਾਲੇ ਪਿੰਡ ਦਾ ਕਿਆ ਰੁਝਾਨ ਚੱਲ ਰਿਹਾ, ਵੀ ਸ਼ਾਇਦ ਸਾਰੇ ਧਿਰਾਂ ਇਕੱਠੀਆਂ ਹੋਣ, ਸਹਿਮਤੀ ਹੋ ਜਾਵੇ, ਕੋਈ ਬੰਦਾ ਹੋਰ ਬਣਾਉਣਾ ਹੋਵੇ। ਆਪਾਂ ਭਾਈ ਪਿੰਡ ਵਾਲਿਆਂ ਦੇ ਨਾਲ ਵੀ ਇਹ ਵੀ ਨਹੀਂ ਹੈਗਾ ਵੀ ਮੈਂ ਆਪਣੀ ਚੌੜਬਾਜੀ ਕਰੀ ਜਾਵਾਂ, ਮੈਂ ਫਿਰ ਪਿੰਡ ਪੁੰਡ ਵਾਲਾ ਸਾਰਾ ਪਤਾ ਲੱਗੂਗਾ, ਠੀਕ ਹੈ ਜੀ। ਪਰ ਮੈਂ ਹੈਗਾ ਇਹ ਵੋਟਾਂ ਪੈਣ, ਥੋੜ੍ਹਾ ਜਿਹਾ ਨਾ ਪਤਾ ਲੱਗੇ, ਮਾੜਾ ਜਿਹਾ 4-5 ਦਿਨ ਨਜ਼ਾਰਾ ਜਾਵੇ ਸਹਿਮਤੀ ਕਰਕੇ। ਚਲ
ਲਾਈਟ ਆ ਗਈ।
ਲਾਈਟ ਆ ਗਈ, ਕਰਦੇ ਲਾਈਟ ਬੰਦ ਕਰਦੇ।
ਬਾਕੀ ਤਾਂ ਬਟਨ ਬੰਦ ਕਰੇ ਹੋਏ।
ਤੇ ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਤੇ ਸਰਪੰਚ ਵਾਲੀ ਸੀਰੀਜ਼ ਹੁਣ ਕੱਲ੍ਹ ਨੂੰ ਤੁਹਾਨੂੰ ਹੋਰ ਦੱਸਾਂ ਵੀ ਹੋਰ ਮੇਰੇ ਕੋਲ ਕਿਆ ਨੌਲੇਜ ਇਕੱਠੀ ਹੋਈ, ਵੀ ਕਿਆ ਕੁਛ ਹੁੰਦਾ। ਹੁਣ ਪੇਪਰ ਪਿੰਡ ਦੇ ਰੁਝਾਨ ਤੋਂ ਪਤਾ ਲੱਗੂਗਾ ਜੀ। ਧੰਨਵਾਦ।